ਤੇ ਜੇ ਇਹ ਹੁਕਮ ਨੂੰ ਪਾਲਣਾ ਔਨ the spot ਹੋ ਸਕਦੀ ਆ ਤੇ ਪਰ ਉਹ ਅੱਜ ਤੱਕ ਵੀ ਇੰਪਲੀਮੈਂਟ ਨਹੀਂ ਹੋਇਆ।
ਜਿਹੜਾ ਅਦਾਲਤ ਨੇ ਕਿਹਾ ਹੋਇਆ।
ਹਾਂਜੀ।
2000 ਚ ਮਸਲਾ ਹੱਲ ਹੋ ਜਾਂਦਾ। ਕਿਸਾਨ ਕਹਿੰਦਾ ਸਾਡੀ ਮਜਬੂਰੀ ਆ, ਸਰਕਾਰਾਂ ਕਹਿੰਦੀਆਂ ਮਾੜੀ ਆਦਤ ਆ।
ਤੇ ਸਾਨੂੰ ਪਿੰਡਾਂ 'ਚ ਜਾ ਜਾ ਕੇ ਸਾਡੀ ਟੀਮਾਂ ਗੱਲ ਕਰਦੀਆਂ ਨੇ, ਮੈਂ ਆਪ ਜਾ ਕੇ ਗੱਲ ਕਰਦਾ ਪਿਆ।
ਮੇਨ ਕੀ ਸਮੱਸਿਆ ਆ ਰਹੀ ਹੈ, ਕਿਉਂ ਕਿਸਾਨ ਅੱਗ ਲਾਉਂਦਾ ਪਰਾਲੀ ਨੂੰ?
ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਵੇ, ਪਰ ਫਿਰ ਵੀ ਅੱਜ ਤੱਕ ਜਿਹੜਾ ਵਾ ਉਸ ਤੇ ਇੰਪਲੀਮੈਂਟ ਨਹੀਂ ਹੋਇਆ।
ਅੱਛਾ, ਇੱਕ ਪਾਸੇ ਅਦਾਲਤ ਦੇ ਹੁਕਮ ਤੇ ਪ੍ਰਸ਼ਾਸਨ ਝੱਟ ਮੁਕੱਦਮੇ ਦਰਜ ਕਰਨ ਆਏਗਾ। ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਜਿਹੜੇ ਆ ਮੁਕੱਦਮੇ ਜੋ ਸਰਕਾਰ ਦੀ ਪਾਲਿਸੀ ਜਾਂ ਅਦਾਲਤਾਂ ਦੇ ਅਨੁਸਾਰ ਕਿੰਨੇ ਕੁ ਪਰਚੇ ਹੋ
ਦੇਖੋ, ਜਿੰਨੇ ਵੀ ਕੇਸਿਸ ਆਏ।
ਬਲਾਕ ਪੱਧਰ ਤੇ ਜਾਂ ਥਾਣੇ ਪੱਧਰ ਤੇ ਕੋਈ ਨੋਡਲ ਤੁਹਾਡਾ ਕੋਈ?
ਦੇਖੋ ਜੀ, ਉਹਦੇ 'ਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਪਰਾਲੀ ਪ੍ਰੋਟੈਕਸ਼ਨ ਫੋਰਸ ਜਿਹੜੀ ਹੈਗੀ, ਉਹ ਬਲਾਕ ਪੱਧਰ ਤੇ ਬਣਾਈ ਗਈ ਹੈ।
ਡਿਪਟੀ ਕਮਿਸ਼ਨਰ ਗੁਰਦਾਸਪੁਰ ਪਰਾਲੀ ਦੇ ਮਸਲੇ ਨੂੰ ਲੈ ਕੇ ਖੁਦ ਅੱਜ ਬਲਾਕ ਕਾਹਨੂੰਵਾਨ ਦੇ ਪਿੰਡ ਭਿੱਟੇਵੱਢ ਦੇ ਵਿੱਚ ਆਏ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਕਿਸਾਨਾਂ ਵੱਲੋਂ ਜਿਹੜਾ ਪਰਾਲੀ ਨੂੰ ਅੱਗ ਲਾਉਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਪ੍ਰਸ਼ਾਸਨ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਆ ਔਰ ਸਫਲ ਵੀ ਹੋਏ ਆ। ਔਰ ਇਹਦੇ ਵਿੱਚ ਖੇਤੀਬਾੜੀ ਵਿਭਾਗ ਤੇ ਹੋਰ ਵੀ ਜਿਹੜੇ ਵਿਭਾਗ ਆ ਉਹ ਇੱਥੇ ਆਏ ਆ। ਉਸ ਤੋਂ ਬਾਅਦ ਜਿਹੜਾ ਇੱਥੇ ਸਪੈਸ਼ਲ ਤੌਰ ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਆਏ ਆ, ਹੋਰ ਜ਼ਿਲ੍ਹੇ ਦਾ ਪ੍ਰਸ਼ਾਸਨ ਆਇਆ। ਸੋ ਇੱਥੇ ਕਿਸਾਨ ਵੀ ਹਾਜ਼ਰ ਨੇ, ਕਿਸਾਨ ਆਗੂ ਵੀ ਹਾਜ਼ਰ ਆ, ਐਸਕੇਐਮ ਦੇ ਆਗੂ ਆ। ਤੁਹਾਡੀ ਕੀ ਡਿਪਟੀ ਸਾਹਿਬ ਨਾਲ ਗੱਲ ਹੋਈ ਆ ਔਰ ਗਰਾਊਂਡ ਪੱਧਰ ਦੇ ਉੱਤੇ ਮਸਲਾ ਕੀ ਹੈ?
ਮੈਂ ਜੀ ਮਨੋਹਰ ਸਿੰਘ ਮਾਝਾ, ਕਿਸਾਨ ਸੰਘਰਸ਼ ਕਮੇਟੀ ਦਾ ਸਕੱਤਰ। ਅੱਗ ਦੇ ਮਸਲੇ ਤੇ ਗੱਲ ਹੋਈ ਆ ਜੀ, ਜਿਹੜੀ ਅੱਗ ਲੱਗੀ ਆ ਇੱਥੇ ਖੇਤਾਂ ਨੂੰ, ਉਹਦੇ ਸਬੰਧ 'ਚ ਡੀਸੀ ਸਾਹਿਬ ਆਏ ਸੀ ਤੇ ਸਾਡੀ ਤੇ ਇਹੋ ਹੀ ਸੁਝਾਅ ਸੀ, ਮੇਰਾ ਤੇ ਜਥੇਬੰਦੀ ਵੱਲੋਂ ਇੱਕ ਕਿਸਾਨ ਹੋਣ ਦੇ ਨਾਤੇ, ਵੀ ਸਾਨੂੰ ਜਿਹੜਾ ਵਾ ਐਸਓਐਸ ਜਿਹੜਾ ਮਸ਼ੀਨ ਨੂੰ ਲੱਗਾ ਜ਼ਰੂਰ ਹੋਣਾ ਚਾਹੀਦਾ, ਉਹ ਤੋਂ ਬਗੈਰ ਜਿਹੜੀ ਕਟਾਈ ਨਹੀਂ ਹੋਣੀ ਚਾਹੀਦੀ।
ਮੇਨ ਕੀ ਸਮੱਸਿਆ ਆ ਰਹੀ ਹੈ, ਕਿਉਂ ਕਿਸਾਨ ਅੱਗ ਲਾਉਂਦਾ ਪਰਾਲੀ ਨੂੰ? ਸਰਕਾਰ ਦੇ ਇੰਨੇ ਸਹੂਲਤਾਂ ਦੇ, ਸਬਸਿਡੀਆਂ ਦੇ ਬੇਲਰ ਵੀ ਮਿਲ ਰਹੇ ਆ, ਸਾਰੀਆਂ ਸਹੂਲਤਾਂ ਮਿਲ ਰਹੀਆਂ, ਫਿਰ ਵੀ ਕੀ ਮਸਲਾ, ਕਿੱਥੇ ਆ ਕੇ ਗੱਲ ਖੜਦੀ ਹੈ?
ਦੇਖੋ ਜੀ, ਮੈਂ ਵੀ ਇੱਕ ਜ਼ਿਮੀਂਦਾਰ ਆ, ਮੈਂ ਨਹੀਂ ਸਮਝਦਾ ਕਿ ਬੇਲਰ ਦੀ ਕੋਈ ਲੋੜ ਹੈ। ਮੈਨੂੰ ਤਾਂ ਕੋਈ ਲੋੜ ਨਹੀਂ, ਬਾਕੀ ਕਿਸੇ ਨੂੰ ਹੈ ਨਹੀਂ, ਕਿਉਂਕਿ ਜਿਹੜਾ ਐਸਓਐਸ ਨਾਲ ਕਟਾਈ ਹੁੰਦੀ ਆ, ਆਪਾਂ ਸੁਪਰ ਸੀਡਰ ਨਾਲ ਉਹਦੀ ਜਿਹੜੀ ਵਹਾਈ ਕਰਦੇ ਆ। ਤੇ ਮੈਂ ਆਪਣੀ ਜਿਹੜੀ ਜ਼ਮੀਨ ਨੂੰ ਤਿਆਰ ਬਰ ਤਿਆਰ ਇਸ ਟਾਈਮ ਕੀਤਾ ਵਾ, ਬਿਜਾਈ ਬਿਲਕੁਲ ਤਿਆਰੀ ਤੇ ਆ, ਪਾਣੀ ਲਾ ਕੇ ਆਪਾਂ ਨੇ ਜ਼ਮੀਨ ਪੂਰੀ ਤਿਆਰ ਕੀਤੀ ਆ। ਮੇਰੀ ਤੇ ਇਹੋ ਹੀ ਬੇਨਤੀ ਆ ਵੀ ਕਿਸਾਨ ਭਰਾਵਾਂ ਨੂੰ ਵੀ ਅੱਗ ਨਾ ਲਾਓ। ਜਿੰਨੀ ਸਾਡੀ ਪਰਾਲੀ ਦੀ ਖਪਤ, ਜਿੰਨਾ ਸਾਡਾ ਦਾਣਾ ਨਿਕਲਦਾ, ਓਨੀ ਸਾਡੀ ਪਰਾਲੀ ਹੁੰਦੀ ਆ।
ਕਿਸਾਨ ਮੰਗ ਕਰਦੇ ਆ ਕਿ ਸਾਨੂੰ ਪਰਾਲੀ ਸੰਭਾਲਣ ਵਾਸਤੇ ਕੁਝ ਨਾ ਕੁਝ ਸਬਸਿਡੀ ਦਿੱਤੀ ਜਾਵੇ ਜਾਂ ਕੋਈ ਸਹਾਇਤਾ ਦਿੱਤੀ ਜਾਵੇ। ਕੀ ਤੁਸੀਂ ਕਿਸਾਨਾਂ ਦੀ ਇਸ ਮੰਗ ਦੇ ਨਾਲ ਕਿੰਨੀ ਕੁ ਜਿਹੜੀ ਸਬਸਿਡੀ ਚਾਹੀਦੀ ਹੈ?
ਬਿਲਕੁਲ, ਮੈਂ ਇਹ ਗੱਲ ਨਾਲ ਸਹਿਮਤ ਹਾਂ ਕਿ ਜਿਹੜੇ ਛੋਟਾ ਕਿਸਾਨ ਆ, ਉਹਦੇ ਕੋਲ ਸਾਧਨ ਨਹੀਂ ਹੁੰਦਾ ਜੀ, ਉਹ ਫਿਰ ਜਦੋਂ ਕਿਰਾਏ ਤੇ ਬਹਾਉਂਦਾ ਵਾ, ਉਹ ਮਜਬੂਰੀ ਕਾਰਨ ਅੱਗ ਲਾਉਂਦਾ। ਤੇ ਮੈਂ ਇਹ ਮੰਗ ਕਰਦਾ ਵਾਂ ਸਰਕਾਰ ਕੋਲ ਵੀ ਕਿਸਾਨ ਨੂੰ ਜਿਹੜਾ ਵਾ 2000 ਪ੍ਰਤੀ ਏਕੜ ਜਿਹੜਾ ਵਾ ਬਹਾਈ ਦਾ ਜਿਹੜਾ ਉਹਨੂੰ ਖਰਚਾ ਦਿੱਤਾ ਜਾਏ, ਜਿਹੜਾ ਕਿ ਕਿਸਾਨ ਇਹ ਤੋਂ ਅੱਗ ਨਾ ਲਾਵੇ।
2000 'ਚ ਮਸਲਾ ਹੱਲ ਹੋ ਜਾਂਦਾ?
ਬਿਲਕੁਲ ਜੀ, ਜੇ 2000 ਰੁਪਈਆ ਸਰਕਾਰ ਨੂੰ ਦਿੰਦੀ ਆ ਕਿੱਲੇ ਦਾ ਪ੍ਰਤੀ ਕਿੱਲਾ, ਤੇ ਫਿਰ ਅਸੀਂ ਜਿਹੜੀ ਬਹਾਈ ਆਪਣੀ ਅਸੀਂ ਕਰ ਸਕਦੇ ਹਾਂ।
ਹੋਰ ਵੀ ਇੱਥੇ ਸਾਡੇ ਨਾਲ ਨੌਜਵਾਨ ਕਿਸਾਨ ਨੇ ਤੇ ਨਾਲ ਹੀ ਇਹ ਪਿੰਡ ਦੇ ਸਰਪੰਚ ਵੀ ਨੇ। ਸਰਪੰਚ ਸਾਹਿਬ, ਆਪਣੇ ਇਲਾਕੇ ਦੇ ਵਿੱਚ ਕੀ ਮਾਹੌਲ ਆ ਪਰਾਲੀ ਨੂੰ ਅੱਗ ਲਾਉਣ ਦਾ, ਕਿੰਨਾ ਕੁ ਜਿਹੜਾ ਇੱਥੇ ਰੁਝਾਨ ਆ?
ਇੱਥੇ ਮੈਂ ਸਭ ਤੋਂ ਪਹਿਲਾਂ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਕੱਲ ਨਾ ਇੱਥੇ ਇੱਕ ਕੇਸ ਆਇਆ ਜਿਹਦੇ ਵਿੱਚ ਕਿ ਪਰਾਲੀ ਨੂੰ ਅੱਗ ਲਾਈ ਹੈ ਤੇ ਉਸੇ ਵੇਲੇ ਪ੍ਰਸ਼ਾਸਨ ਜਿਹੜਾ ਤਤਪਰ ਹੋ ਗਿਆ। ਪਰ ਅਸੀਂ ਨਾਲ ਹੀ ਪੰਜਾਬ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਵੇਂ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇ ਮੰਨ ਲਓ ਨੋ ਸਟਬਲ ਬਰਨਿੰਗ ਜਿਹੜੀ ਆ ਕਿ ਅੱਗ ਨਹੀਂ ਲਾਉਣੀ, ਤੇ ਜੇ ਇਹ ਹੁਕਮ ਨੂੰ ਪਾਲਣਾ ਔਨ the spot ਹੋ ਸਕਦੀ ਆ, ਤੇ ਮਾਣਯੋਗ ਸੁਪਰੀਮ ਕੋਰਟ ਵੱਲੋਂ ਸਾਨੂੰ ਜਿਹੜੀ ਆ ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜਾ ਇੱਕ ਹਦਾਇਤ ਕੀਤੀ ਸੀ ਕਿ 2500 ਰੁਪਇਆ ਪਰ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਦੇ ਦਿੱਤਾ ਜਾਵੇ, ਪਰ ਉਹ ਅੱਜ ਤੱਕ ਵੀ ਇੰਪਲੀਮੈਂਟ ਨਹੀਂ ਹੋਇਆ।
ਜਿਹੜਾ ਅਦਾਲਤ ਨੇ ਕਿਹਾ ਹੋਇਆ।
ਹਾਂਜੀ, ਜਿਹੜਾ ਸੁਪਰੀਮ ਕੋਰਟ ਨੇ ਕਿਹਾ ਹੋਇਆ ਕਿ 2500 ਰੁਪਇਆ ਪਰ ਏਕੜ ਜਿਹੜਾ ਵਾ ਉਹ ਕਿਸਾਨ ਨੂੰ ਮੁਆਵਜ਼ਾ ਜਿਹੜਾ ਵਾ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਵੇ, ਪਰ ਫਿਰ ਵੀ ਅੱਜ ਤੱਕ ਜਿਹੜਾ ਵਾ ਉਸ ਤੇ ਇੰਪਲੀਮੈਂਟ ਨਹੀਂ ਹੋਇਆ।
ਅੱਛਾ, ਇੱਕ ਪਾਸੇ ਅਦਾਲਤ ਦੇ ਹੁਕਮ ਤੇ ਪ੍ਰਸ਼ਾਸਨ ਝੱਟ ਮੁਕੱਦਮੇ ਦਰਜ ਕਰਨ ਆ ਜਾਂਦਾ, ਪਰ ਉਸੇ ਅਦਾਲਤ ਦਾ ਹੁਕਮ ਆ ਕਿ ਤੁਸੀਂ ਇਹਨਾਂ ਨੂੰ ਇੱਕ ਸਬਸਿਡੀ ਦੇਣੀ ਆ, ਰਿਲੀਫ ਦੇਣੀ ਆ, ਤੇ ਉੱਤੇ ਕੋਈ ਅਸਰ ਨਹੀਂ ਹੈ।
ਹਾਂਜੀ, ਇਹੀ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਪੰਜਾਬ ਸਰਕਾਰ ਦੀ ਕੁਤਾਹੀ ਆ ਤੇ ਉਹਨਾਂ ਨੂੰ ਇਹਦੇ ਪ੍ਰਤੀ ਜਿਹੜੀ ਆ ਕੰਮ ਕਰਨਾ ਚਾਹੀਦਾ। ਜੇ ਇਹ ਸੁਪਰੀਮ ਕੋਰਟ ਦੀ ਹਦਾਇਤ ਕੀਤੀ ਗਈ ਆ, ਜੇ ਇਹ ਸੈਂਟਰ ਸਰਕਾਰ ਦਾ ਹੈਗਾ ਤੇ ਸੈਂਟਰ ਸਰਕਾਰ ਨੂੰ ਚਾਹੀਦਾ ਵਾ ਕਿ ਸਾਡੇ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ, ਤਾਂ ਕਿ ਅਸੀਂ ਜਿਹੜਾ ਵਾ ਅਸੀਂ ਨਹੀਂ ਚਾਹੁੰਦੇ ਕਿ ਪਰਾਲੀ ਨੂੰ ਅੱਗ ਲੱਗੇ। ਤੇ ਨਾ ਹੀ ਮੈਂ ਪਿਛਲੇ 10 ਸਾਲ ਤੋਂ ਆਪਣੇ ਖੇਤ ਦੇ ਵਿੱਚ ਜਿਹੜੀ ਪਰਾਲੀ ਆ ਉਹਨੂੰ ਵਿੱਚੇ ਹੀ ਵਾਇਆ। ਪਹਿਲਾਂ ਜਦੋਂ ਅਸੀਂ ਸਾਡੇ ਬਜ਼ੁਰਗ ਖੇਤੀ ਕਰਦੇ ਹੁੰਦੇ ਸੀ ਉਦੋਂ ਕੋਈ ਐਡਾ ਨਹੀਂ ਸੀ ਹੁੰਦਾ, ਪਰ ਹੁਣ ਜਿਹੜਾ ਵਾ ਇਹ ਜੋ ਮਾਮਲਾ ਵਾ ਉਹ ਜੇ ਹਦਾਇਤ ਕੀਤੀ ਆ ਸਰਕਾਰ ਨੇ ਤੇ ਅਸੀਂ ਉਹਦਾ ਜਿਹੜਾ ਵਾ ਪਾਲਣਾ ਕਰਦੇ ਹਾਂ।
ਪਾਲਣਾ ਕਰੀਏ, ਸੋ ਸਰਪੰਚ ਸਾਹਿਬ ਸਾਡੇ ਨਾਲ ਕੰਨ ਆਉਂਦੇ ਨੇ। ਸਰਪੰਚ ਸਾਹਿਬ, ਤੁਸੀਂ ਕਿੰਨੀ ਵਾਰੀ ਅੱਗ ਲਾਈ ਪਰਾਲੀ ਨੂੰ?
ਅਸੀਂ ਲਗਭਗ ਕਿਤੇ 5-7 ਸਾਲ ਪਹਿਲਾਂ ਲਾਈ ਹੋਊਗੀ, ਹੁਣ ਨਹੀਂ ਕਦੀ ਵੀ ਅਸੀਂ ਲਾਈ। ਹੁਣ ਤੇ ਜਦੋਂ ਤੋਂ ਲਗਭਗ ਮੈਂ 5 ਸਾਲ ਪਹਿਲਾਂ ਸਰਕਾਰ ਦੀ ਜੋ ਪਾਲਿਸੀ ਮੁਤਾਬਕ ਸਭ ਸੁਪਰ ਸੀਡਰ ਲੈ ਲਿਆ ਸੀ, ਉਹਦੇ ਨਾਲ ਹੀ ਬਿਜਾਈ ਕਰਦੇ ਆ, ਬੜੀ ਵਧੀਆ ਹੋ ਜਾਂਦੀ ਆ।
ਕਿੰਨੇ ਏਕੜ ਤੁਸੀਂ ਬੀਜਦੇ ਹੋ ਝੋਨਾ?
ਸਾਡੇ ਕੋਲ ਕੋਈ 20 ਏਕੜ ਦੇ ਲਗਭਗ ਜ਼ਮੀਨ ਆ ਤੇ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਆ, ਜਿੱਥੇ ਕੋਈ ਜ਼ਿਆਦਾ ਪਰਾਲੀ ਉਹਨੂੰ ਖਿਲਾਰ ਲਈਦਾ।
ਇੱਕ ਏਕੜ 'ਚ ਵੀ ਅੱਗ ਨਹੀਂ ਲਾਉਂਦੇ ਫਿਰ?
ਨਹੀਂ ਲਾਈ ਅਸੀਂ ਕਦੀ ਨਹੀਂ ਲਾਈ। ਹੁਣ ਵੀ ਜਾ ਕੇ ਤੁਸੀਂ ਵੇਖ ਸਕਦੇ ਹੋ ਸਾਡੀ ਕਣਕ ਬੀਜਣ ਵਾਲੀ ਆ।
ਸੋ ਸਾਡੇ ਕਿਸਾਨ ਵੀਰਾਂ ਨੂੰ ਸਰਪੰਚ ਸਾਹਿਬ ਵਰਗੇ ਕਿਸਾਨਾਂ ਦੀ ਇੱਕ ਸੇਧ ਲੈਣ ਦੀ ਲੋੜ ਆ। ਇੱਕ ਮਿਸਾਲ ਆ ਕਿ 20 ਏਕੜ ਦੇ ਵਿੱਚ ਹੀ ਇਹ ਬਿਨਾਂ ਅੱਗ ਲਾਏ ਤੋਂ ਕਣਕ ਬੀਜਦੇ ਆ। ਤੁਸੀਂ ਕੀ ਚਾਹੁੰਦੇ ਹੋ ਕਿ ਕਿਸਾਨ ਕਿਵੇਂ ਇਸ ਜਿਹੜੀ ਇੱਕ ਇਹ ਕੁਰੀਤੀ ਕਹਿ ਲਓ, ਇੱਕ ਮਾੜੀ ਆਦਤ ਆ ਜਿਹੜੀ ਪਰਾਲੀ ਨੂੰ ਅੱਗ ਲਾਉਣ ਵਾਲੀ, ਕਿਸਾਨ ਕਹਿੰਦਾ ਸਾਡੀ ਮਜਬੂਰੀ ਆ, ਸਰਕਾਰਾਂ ਕਹਿੰਦੀਆਂ ਮਾੜੀ ਆਦਤ ਆ, ਕਿੱਥੇ ਕਿਤੇ ਮਸਲਾ ਫਸਿਆ?
ਇਹ ਕਿਤੇ ਨਾ ਕਿਤੇ ਦੇਖੋ ਦੇਖੀ ਦਾ ਹੋ ਜਾਂਦਾ ਵੀ ਜਿਹੜਾ ਛੋਟਾ ਕਿਸਾਨ ਆ ਵਿਚਾਰਾ ਇੰਨਾ ਖਰਚਾ ਨਹੀਂ ਕਰ ਸਕਦਾ, ਉਹ ਸੋਚਦਾ ਵੀ ਚੱਲ ਮੈਂ ਲਾ ਲਾਂ, ਉਹਦੇ ਵੱਲ ਦੇਖ ਕੇ ਕੋਈ ਦੂਜਾ ਲਾਉਣ ਲੱਗ ਪੈਂਦਾ ਆ। ਇਹੀ ਕੰਮ ਆ ਤੇ ਸਾਡੀ ਤਾਂ ਸਾਰਿਆਂ ਨੂੰ ਇਹੋ ਬੇਨਤੀ ਆ ਵੀ ਇਹ ਕੰਮ ਤੋਂ ਰਹਿਤ ਹੀ ਰਹੀਏ। ਖਿਲਾਰ ਖਲੂਰ ਕੇ ਥੋੜ੍ਹਾ ਜਿਹਾ 500-700 ਰੁਪਏ ਕਿੱਲੇ ਦਾ ਖਰਚਾ ਹੁੰਦਾ, ਜਾਂ ਬਾਹਰ ਕਢਾ ਲਈਏ ਪਰਾਲੀ ਤੋਂ ਜਾਂ ਵਿੱਚ ਖਿਲਾਰ ਕੇ ਤੇ ਸੁਪਰ ਸੀਡਰ ਨਾਲ ਬਿਜਾਈ ਕਰਾ ਲਈਏ। ਅੱਜ ਕੱਲ੍ਹ ਸੁਪਰ ਸੀਡਰ ਬਹੁਤ ਜ਼ਿਆਦਾ ਆ, 1500 ਰੁਪਏ ਦੇ ਵਿੱਚ ਅਵੇਲੇਬਲ ਹੋ ਜਾਂਦੇ ਆ। ਸਾਹੀ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਕਿ ਸੁਪਰ ਸੀਡਰ ਨਾਲ ਕਣਕ ਬਚਾਓ।
ਪੰਜਾਬ ਦੇ ਵਿੱਚ ਪਰਾਲੀ ਦੀ ਸੰਭਾਲ ਦਾ, ਕਣਕ ਦੇ ਨਾੜ ਦੀ ਸੰਭਾਲ ਦਾ ਜਿਹੜਾ ਮਸਲਾ ਉਹ ਕਾਫੀ ਸਾਲ ਪੁਰਾਣਾ। ਹਰ ਸਾਲ ਕਿਸਾਨਾਂ ਦਾ ਜਿਹੜਾ ਇਹ ਟਕਰਾਅ ਹੁੰਦਾ ਸਰਕਾਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ, ਔਰ ਸਰਕਾਰਾਂ ਦੀ ਹਮੇਸ਼ਾ ਜਾਂ ਪ੍ਰਸ਼ਾਸਨ ਦੀ ਇਹ ਪਹਿਲ ਹੁੰਦੀ ਆ ਕਿ ਜਿਹੜਾ ਪਰਾਲੀ ਆ ਜਾਂ ਕਣਕ ਦਾ ਨਾੜ ਆ ਉਹਨੂੰ ਅੱਗ ਕਿਸਾਨ ਨਾ ਲਾਉਣ। ਉਹਦੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਵੀ ਕੀਤਾ ਜਾਂਦਾ ਤੇ ਉਸ ਦੇ ਨਾਲ ਨਾਲ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ। ਸੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਜਿਹੜੇ ਅੱਜ ਪਹਿਲੇ ਦਿਨ ਇਸ ਜ਼ਿਲ੍ਹੇ ਦੇ ਵਿੱਚ ਡਿਊਟੀ ਸੰਭਾਲ ਕੇ ਦਿੱਤੇ ਆ ਜੀ, ਤੁਹਾਨੂੰ ਜੀ ਆਇਆਂ ਆਖਦੇ ਆ ਜੀ ਆਪਣੇ ਜ਼ਿਲ੍ਹੇ 'ਚ ਤੇ ਆਪਣੇ ਹਲਕੇ ਦੇ ਵਿੱਚ ਆਉਂਦੇ। ਸਰ, ਕਿੰਨਾ ਕੁ ਏਰੀਆ ਰਕਬਾ ਹੈਗਾ ਸਾਡੇ ਕੋਲ ਝੋਨੇ ਦੇ ਹੇਠ, ਕੋਈ ਆਪਣੇ ਕੋਲ ਡਾਟੇ?
ਦੇਖੋ, ਝੋਨੇ ਦਾ ਹੇਠ ਜਿਹੜਾ ਵੀ ਜਿੰਨਾ ਟੋਟਲ ਏਰੀਆ ਹੈਗਾ, ਆਪਣੀ ਹਾਰਵੈਸਟ ਜਿਹੜੀ ਹੈ 60 ਤੋਂ 70% ਆਪਣੀ ਹਾਰਵੈਸਟ ਜ਼ਿਲ੍ਹੇ ਦੀ ਆਪਣੀ ਕੰਪਲੀਟ ਹੋ ਗਈ ਹੈ ਤੇ ਮੰਡੀਆਂ ਦੇ ਵਿੱਚ ਇਸ ਟਾਈਮ ਪੀਕ ਆਪਣੀ ਉਸ ਤੇ ਚੱਲਦੀਆਂ ਪਈਆਂ ਨੇ ਤੇ ਨਾਲ ਦੀ ਨਾਲ ਖਰੀਦ ਤੇ ਲਿਫਟਿੰਗ ਦਾ ਪ੍ਰੋਸੈਸ ਵੀ ਨਾਲ ਦੀ ਨਾਲ ਚੱਲਦਾ ਪਿਆ ਹੈ। ਹੁਣ ਜਿਹੜੀ ਇੱਕ ਇਸ਼ੂ ਆਂਦਾ ਹੈਗਾ ਸਟਬਲ ਬਰਨਿੰਗ ਦਾ, ਹਰ ਸਾਲ ਆਪਾਂ ਇਸ ਸੀਜ਼ਨ ਦੇ ਵਿੱਚ ਫੇਸ ਕਰਦੇ ਹਾਂ ਤੇ ਆਪਾਂ ਪਿਛਲੇ 3-4 ਸਾਲਾਂ 'ਚ ਬਹੁਤ ਪ੍ਰੋਗਰੈਸ ਕੀਤੀ ਹੈ ਤੇ ਪਿਛਲੇ ਸਾਲ ਨਾਲੋਂ ਇਸ ਵਾਰੀ ਦਾ ਨੰਬਰ ਕਾਫੀ ਘੱਟ ਚੱਲਦਾ ਪਿਆ ਹੈ ਤੇ ਸਾਨੂੰ ਪਿੰਡਾਂ 'ਚ ਜਾ ਜਾ ਕੇ ਸਾਡੀ ਟੀਮਾਂ ਗੱਲ ਕਰਦੀਆਂ ਨੇ, ਮੈਂ ਆਪ ਜਾ ਕੇ ਗੱਲ ਕਰਦਾ ਪਿਆ, ਐਸਡੀਐਮ ਸਾਹਿਬਾਨ ਸਾਡੇ ਸਾਰੇ ਲੱਗੇ ਹੋਏ ਆ ਇਸ ਚੀਜ਼ ਤੇ ਤੇ ਸਾਨੂੰ ਬੜਾ ਚੰਗਾ ਰਿਸਪੌਂਸ ਮਿਲਦਾ ਪਿਆ ਹੈ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੀ ਮਸ਼ੀਨਰੀ ਹੈਗੀ ਹੈ ਕ੍ਰੌਪ ਦੀ ਮੈਨੇਜਮੈਂਟ ਵਾਲੀ, ਉਹ ਟਾਈਮਲੀ ਕਿਸਾਨਾਂ ਨੂੰ ਮਿਲਦੀ ਰਹੇ, ਸੋ that ਕੋਈ ਵੀ ਐਡਵਰਸ ਇਹੋ ਜਿਹੀ ਚੀਜ਼ ਕੋਈ ਨਾ ਕਰੇ। ਤੇ ਓਵਰਆਲ ਮੈਂ ਇਹ ਕਹਿਣਾ ਚਾਹੁੰਦਾ, ਜ਼ਿਲ੍ਹੇ 'ਚ ਸਿਚੁਏਸ਼ਨ ਸਾਡੀ ਬਹੁਤ ਇੰਪਰੂਵਡ ਹੈਗੀ ਹੈ।
ਫਿਰ ਵੀ ਕੁਝ ਥਾਵਾਂ ਦੇ ਉੱਤੇ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਵੇਂ ਸਪੌਟ ਤੇ ਤੁਸੀਂ ਆਏ ਹੋ, ਕੀ ਕਾਰਨ ਹੈ ਕਿ ਕਿਸਾਨ ਕਿਉਂ ਮਜਬੂਰ ਹੈ ਇਸ ਕੰਮ?
ਜੀ। ਕੁਝ ਦੇਖੋ, ਕਈਆਂ ਨੂੰ ਹੁਣ ਅਸੀਂ ਕਹਿ ਨਹੀਂ ਸਕਦੇ ਕਿ ਕਿਹੜੀ ਮਜਬੂਰੀ ਚ ਉਹਨੇ ਇਹ ਚੀਜ਼ ਕੀਤੀ ਹੈ। ਸਾਡਾ ਇਹੀ ਹੈਗਾ ਕਿ ਜਿਹੜੇ ਰੂਲਸ ਨੇ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਸਖਤ ਨੇ ਤੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਰਹਿੰਦੀ ਹੈ ਕਿ ਸਾਡੇ ਵੱਲੋਂ ਤੁਹਾਨੂੰ ਜੋ ਵੀ ਸਪੋਰਟ ਦੀ ਜ਼ਰੂਰਤ ਹੈਗੀ ਹੈ ਪ੍ਰਸ਼ਾਸਨ ਵੱਲੋਂ, ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈਗਾ ਉਸ ਵੱਲੋਂ ਅਸੀਂ ਪ੍ਰੋਵਾਈਡ ਕਰਾਈਏ ਤਾਂ ਕਿ ਇਹ ਜਿਹੜੀ ਚੀਜ਼ ਹੈ ਇਹ ਚੀਜ਼ ਆਪਾਂ ਅਵੋਇਡ ਕਰੀਏ ਸਟਬਲ।
ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਜਿਹੜੇ ਆ ਮੁਕੱਦਮੇ ਜੋ ਸਰਕਾਰ ਦੀ ਪਾਲਿਸੀ ਜਾਂ ਅਦਾਲਤਾਂ ਦੇ ਅਨੁਸਾਰ ਕਿੰਨੇ ਕੁ ਪਰਚੇ ਹੋ ਚੁੱਕੇ?
ਦੇਖੋ, ਜਿੰਨੇ ਵੀ ਕੇਸਿਸ ਆਏ ਨੇ ਉਹ ਸਾਰਿਆਂ ਦੇ ਉੱਪਰ ਐਕਸ਼ਨ ਹੋਈ ਹੈਗੀ ਹੈ, ਜਿਹੜੇ ਵੱਖ-ਵੱਖ ਧਾਰਾਵਾਂ ਨੇ ਉਹ ਸਾਰਿਆਂ ਦੇ ਵਿੱਚ ਐਕਸ਼ਨ ਹੋਈ ਹੈਗੀ ਹੈ। ਪਰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਇਸ ਸਿਚੁਏਸ਼ਨ 'ਚ ਨਾ ਜਾਈਏ ਕਿਉਂਕਿ ਇਹ ਬੜੀ ਐਡਵਰਸ ਦੀ ਚੀਜ਼ ਹੈਗੀ ਹੈ ਤੇ ਆਪਾਂ ਉਸ ਨੂੰ ਅਵੋਇਡ ਹੀ ਕਰੀਏ ਤੇ ਉਹਦੇ ਲਈ ਸਾਡੀ ਜਿਹੜੀ ਸਪੋਰਟ ਹੈਗੀ ਅਸੀਂ ਸਾਰੀ ਸਪੋਰਟ ਦੇਣ ਨੂੰ ਤਿਆਰ ਹਾਂ। ਧੰਨਵਾਦ ਜੀ।
ਸਮੱਸਿਆ ਹੈ ਬਹੁਤ ਪੁਰਾਣੀ ਆ, ਪਰ ਇਸ ਵੇਲੇ ਇਸ ਸਾਲ ਵੀ ਸਮੁੱਚਾ ਜਿਹੜਾ ਪ੍ਰਸ਼ਾਸਨ ਆ, ਚਾਹੇ ਸਿਵਲ ਆ ਚਾਹੇ ਪੁਲਿਸ ਵਿਭਾਗ ਆ, ਉਹਦਾ ਵਰਕਆਊਟ, ਉਹਨਾਂ ਦੀ ਜਿਹੜੀ ਮੁਸਤੈਦੀ ਉਹ ਸਾਨੂੰ ਨਜ਼ਰ ਆ ਰਹੀ ਆ ਕਿ ਖੁਦ ਐਸਐਸਪੀ ਗੁਰਦਾਸਪੁਰ ਦਿੱਤੇ ਆ ਅੱਜ ਆ ਸਾਡੇ ਕਾਹਨੂੰਵਾਨ ਹਲਕੇ ਦੇ ਨੈਣੇਕੋਟ ਤੇ ਵੜੈਚਾਂ ਦੇ ਪਿੰਡਾਂ 'ਚ ਖੜਿਆ।
ਐਸਐਸਪੀ ਸਾਹਿਬ, ਅਜੇ ਤੇ ਸ਼ੁਰੂਆਤ ਆ, ਅਜੇ ਤਾਂ ਬਹੁਤ ਸਾਰੀ ਜਿਹੜੀ ਆ ਸਟਬਲ ਉਹ ਹੈਗੀ ਆ ਖੇਤਾਂ 'ਚ ਪਈ, ਇਹ ਕਿੱਦਾਂ ਆਪਾਂ ਫਿਰ ਇਹਨੂੰ
ਦੇਖੋ ਜੀ, ਅਸੀਂ ਪਹਿਲਾਂ ਵੀ ਜਿੱਦਾਂ ਕਿ ਅਸੀਂ ਲਾਸਟ ਪਿਛਲੇ ਸਾਲਾਂ 'ਚ ਵੀ ਜਿਹੜਾ ਹੈਗਾ ਤੁਹਾਨੂੰ ਪਤਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਾਫੀ ਇਨੀਸ਼ੀਏਟਿਵ ਲਏ ਗਏ ਹੈਗੇ ਐਂਡ ਅਸੀਂ ਇਹਨੂੰ ਹੋਰ ਜਿਹੜਾ ਹੈਗਾ ਐਗਰੈਸਿਵ ਤਰੀਕੇ ਨਾਲ ਜਿਹੜਾ ਅਸੀਂ ਕਰਾ ਰਹੇ ਹੈਗੇ। ਆਹ ਡੀ ਸਾਹਿਬ ਦੇ ਨਾਲ ਅਸੀਂ ਜੋਇੰਟ ਵਿਜ਼ਿਟ ਤੇ ਆਏ ਹੈਗੇ, ਅਸੀਂ ਪਿੰਡਾਂ 'ਚ ਘੁੰਮ ਰਹੇ ਹੈਗੇ, ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ। ਤੁਹਾਡੇ ਰਾਹੀਂ ਮੈਂ ਦੱਸਣਾ ਚਾਹਾਂਗਾ ਕਿ ਜੀ ਸਾਰਿਆਂ ਨੂੰ ਜਿਹੜੀ ਸਟੱਬਲ ਦੇ ਰਿਗਾਰਡਿੰਗ ਜਿਹੜੀ ਫੈਸਿਲਿਟੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਐਗਰੀਕਲਚਰ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈਗੀ ਐਂਡ ਇਹਨਾਂ ਤੇ ਕੋਈ ਵੀ ਅਗਰ ਇਸ਼ੂ ਜਾਂਦਾ ਹੈ ਤਾਂ ਸੰਬੰਧਿਤ ਮਹਿਕਮੇ ਨਾਲ ਉਹ ਟਾਈ ਅਪ ਕਰ ਸਕਦੇ ਹੈਗੇ। ਸਾਡੇ ਵੱਲੋਂ ਜਿਹੜਾ ਹੈਗਾ ਇਹਦੇ 'ਚ ਅਵੇਅਰਨੈਸ ਦੀ ਜਿਹੜੀ ਹੈਗੀ ਮੀਟਿੰਗਸ ਹੈ ਉਹ ਕਰਵਾਈ ਜਾ ਰਹੀ ਹੈਗੀ ਐਂਡ ਉਸੇ ਦੇ ਤਹਿਤ ਅੱਜ ਇੱਥੇ ਅਸੀਂ ਆਏ ਹਾਂ।
ਹਾਲਾਤ ਕਾਫੀ ਸੀਰੀਅਸ ਲੱਗਦੇ ਆ ਕਿ ਪਹਿਲੀ ਵਾਰ ਪੁਲਿਸ ਪ੍ਰਸ਼ਾਸਨ, ਐਸਐਸਪੀ ਜਿਹੜੇ ਆ ਉਹ ਖੁਦ ਖੇਤਾਂ ਵਿੱਚ ਜਾ ਰਹੇ ਆ। ਸਰਕਾਰ ਦੀ ਇਹਦੇ ਵਿੱਚ ਸੀਰੀਅਸਨੈਸ ਜਿਹੜੀ ਉਹ ਦਿਖਾਈ ਦਿੰਦੀ ਆ ਕਿ ਕਿਸੇ ਵੀ ਹਾਲਾਤ ਵਿੱਚ ਸਟਬਲ ਦਾ ਕੰਟਰੋਲ ਕੀਤਾ ਜਾਵੇ। ਆਪਣਾ ਬਲਾਕ ਪੱਧਰ ਤੇ ਜਾਂ ਥਾਣੇ ਪੱਧਰ ਤੇ ਕੋਈ ਨੋਡਲ ਤੁਹਾਡਾ ਕੋਈ?
ਦੇਖੋ ਜੀ, ਉਹਦੇ 'ਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਪਰਾਲੀ ਪ੍ਰੋਟੈਕਸ਼ਨ ਫੋਰਸ ਜਿਹੜੀ ਹੈਗੀ ਉਹ ਬਲਾਕ ਪੱਧਰ ਤੇ ਬਣਾਈ ਗਈ ਹੈ, ਜਿੱਥੇ ਜਿਹੜੇ ਸਿਵਲ ਦੇ ਅਫਸਰ ਹੈਗੇ, ਐਗਰੀਕਲਚਰ ਡਿਪਾਰਟਮੈਂਟ ਹੈਗਾ, ਇਹਦੇ ਇਲਾਵਾ ਰੈਵਨਿਊ ਅਫੀਸ਼ੀਅਲ ਹੈਗੇ, ਨਾਲੇ ਪੁਲਿਸ ਅਫਸਰ ਹੈਗੇ, ਉਹਨਾਂ ਦੀ ਇੱਕ ਜੁਆਇੰਟ ਪਰਾਲੀ ਪ੍ਰੋਟੈਕਸ਼ਨ ਫੋਰਸ ਹੈਗੀ ਜੋ ਬਲਾਕ ਲੈਵਲ ਤੇ ਜਿਹੜੀ ਹੈਗੀ ਇਹਨੂੰ ਮੋਨੀਟਰ ਕਰਦੀ ਹੈ, ਇਹਨੂੰ ਰੋਕਣ ਦਾ ਪੂਰੇ ਉਪਰਾਲੇ ਕਰਦੀ ਹੈ।
ਸੋ ਐਸਐਸਪੀ ਗੁਰਦਾਸਪੁਰ ਹੋਣਾਂ ਨੇ ਜਿਹੜੀ ਉਹਨਾਂ ਦੀ ਸਮੁੱਚੀ ਟੀਮ ਆ ਜਾਂ ਸਮੁੱਚਾ ਉਹਨਾਂ ਦਾ ਪ੍ਰੋਸੈਸ ਆ ਉਤੋਂ ਜਾਣੂ ਕਰਵਾ ਦਿੱਤਾ ਗਿਆ।